ਤੁਸੀਂ ਸਾਹਿਬਜ਼ਾਦਿਆਂ ਦਾ ਗੀਤ ਪਾ ਲਓ, ਲੋਕ ਪੰਦਰਾਂ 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 ਘੰਟੇ ਪਹਿਲਾਂ ਸੋਚਣਗੇ ਗੁੱਠਾ ਲਾਉਣ ਲਈ, ਲਾ ਦਈਏ ਜਾਂ ਨਾ। ਜੇ ਗੰਦਾ ਗੀਤ ਹੋਵੇ, ਸਾਰਾ ਟੱਬਰ ਗੁੱਠੇ ਠੋਕਦਾ। ਭਾਵ ਤੁਸੀਂ ਖੁਦ ਜ਼ਿੰਮੇਵਾਰ, ਕਿਉਂਕਿ ਤੁਸੀਂ ਗੰਦ ਨੂੰ ਪ੍ਰਮੋਟ ਕਰਦੇ ਹੋ।
ਬੱਚਿਆਂ ਨੂੰ ਨਾ ਦਸ ਗੁਰੂਆਂ ਦੇ ਨਾਮ ਵੀ ਨਹੀਂ ਪਤਾ ਹੋਣੇ ਅੱਜ ਦੇ ਜ਼ਮਾਨੇ 'ਚ, ਹੈ ਨਾ?
ਨਹੀਂ ਪਤਾ ਹੋਣੇ, ਨਹੀਂ ਪਤਾ ਹੋਣੇ ਜੀ।
ਕਿਉਂ ਅੱਜ ਆਪਣੇ ਸਕੂਲਾਂ 'ਚ ਇਹ ਇਸ ਚੀਜ਼ ਦੀ ਘਾਟ ਹੈ? ਆਪਣੀ ਚੀਜ਼ ਜਿਹੜੀ ਅਸੀਂ ਆਪ ਨਹੀਂ ਕੀਤੀ ਹੁੰਦੀ ਨਾ, ਉਹ ਕਿਸੇ ਕਾਰੀਗਰ ਨੂੰ ਜਦੋਂ ਸਿਖਾ ਦਿੰਦੇ ਆ ਨਾ, ਉਹ ਕਈ ਵਾਰੀ ਉਹ ਸਿੱਖ ਕੇ ਨਾ ਸਾਨੂੰ ਹੀ ਨੀਚਾ ਦਿਖਾਉਣ ਲੱਗ ਜਾਂਦਾ।
ਉਹ ਤਾਂ ਹੈ ਹੀ ਅੱਜ ਕੱਲ੍ਹ। ਉਹ ਤਾਂ ਜਿਵੇਂ ਹੁਣ ਬਾਹਰ ਦੀ ਲੇਬਰ ਹੈ, ਬਿਹਾਰੀ ਨੇ, ਜਿਵੇਂ ਯੂਪੀ ਵਾਲੇ ਨੇ ਭਈਏ, ਉਹ ਸਾਡੇ ਕੋਲ ਬਹੁਤ ਥੋੜ੍ਹਾ ਚਿਰ, ਜਿਵੇਂ ਕੋਈ ਛੇ ਮਹੀਨੇ ਲਾ ਗਿਆ ਜਾਂ ਸਾਲ ਲਾ ਗਿਆ, ਅਤੇ ਉਹ ਸਾਡਾ ਰੇਟ ਵੀ ਖਰਾਬ ਕਰਨਗੇ। ਔਰ ਮਤਲਬ ਮਾਲਕ ਨੂੰ ਅੱਜ ਕੱਲ੍ਹ ਪੈਸੇ ਦਾ ਦੌਰ ਹੈ, ਹਰੇਕ ਬੰਦਾ ਕਹਿੰਦਾ ਵੀ ਮੈਨੂੰ ਘੱਟ ਤੋਂ ਘੱਟ ਪੈਸੇ ਲੱਗਣ, ਠੀਕ ਹੈ ਨਾ ਜੀ।
ਅਤੇ ਹੁਣ ਯਾਨੀ ਕਿ ਸੈਲਫ ਡਿਪੈਂਡਡ ਨਹੀਂ ਰਹੇ ਹੈਗੇ, ਦੂਜਿਆਂ 'ਤੇ ਨਿਰਭਰ ਕਰਨ ਲੱਗ ਗਏ ਵੀ ਚਲੋ ਜਿਵੇਂ ਕੋਈ ਦਿਹਾੜੀ ਲੇਬਰ 'ਤੇ, ਉਸ 'ਤੇ, ਉਸ ਕਾਰਨ ਥੋੜ੍ਹਾ ਜਿਹਾ ਇਹ ਵੀ ਹੈ ਜਿਹੜਾ ਮਹਿੰਗਾ।
ਹੂੰ ਲੇਬਰਾਂ 'ਤੇ। ਹੂੰ ਉਸ 'ਤੇ ਹੋ ਜਾਂਦੇ ਆਪਾਂ ਜਾਂ ਫਿਰ ਅਸੀਂ, ਮੈਂ ਕਹਿੰਦਾ ਅੱਜ ਕੱਲ੍ਹ ਦੇ ਠੰਡ 'ਚ ਨਾ ਰਜਾਈਆਂ 'ਚੋਂ ਨਿਕਲਣਾ ਹੀ ਨਹੀਂ ਚਾਹੁੰਦੇ।
ਹਾਂਜੀ ਹਾਂ, ਇਹ ਵੀ ਹੈਗਾ ਜੀ।
ਲਹੂ ਚ ਭਿੱਜੇ ਕੇਸ ਰੁਲਦੀਆਂ ਪੱਗਾਂ ਸਨ, ਹਾਏ ਪੱਗਾਂ ਸਨ। ਬਹੁਤ ਬੇਅਦਬੀ ਕੀਤੀ ਗਈ ਦਸਤਾਰਾਂ ਦੀ, ਜਦੋਂ ਦਿੱਲੀ ਦੁਸ਼ਮਣ ਬਣ ਗਈ ਸਿੰਘ ਸਰਦਾਰਾਂ ਦੀ। ਦਿੱਲੀ ਦੁਸ਼ਮਣ ਬਣ ਗਈ ਸਿੰਘ ਸਰਦਾਰਾਂ ਦੀ, ਦਿੱਲੀ ਦੁਸ਼ਮਣ ਬਣ ਗਈ ਸਿੰਘ ਸਰਦਾਰਾਂ ਦੀ।
ਜੇ ਮਾਂ-ਬਾਪ ਦੱਸਣਗੇ ਤਦੇ ਪਤਾ ਹੋਏਗਾ। ਮਾਂ-ਬਾਪ ਤਾਂ ਸਵੇਰੇ ਉੱਠ ਕੇ ਬੱਚੇ ਚਲੇ ਜਾਂਦੇ ਨੇ ਸਕੂਲ, ਉਹਨਾਂ ਕੋਲ ਟੱਚ ਫੋਨ ਹੁੰਦਾ, ਉਹਦੇ ਵਿੱਚ ਜੋ ਅੱਜ ਆੜ ਕਬਾੜ ਚੱਲ ਰਿਹਾ, ਬੰਦਾ ਮਾਰਨਾ, ਕਿਹੜਾ ਮਾਰਨਾ ਕਿਹੜਾ ਨਹੀਂ ਮਾਰਨਾ, ਨਸ਼ੇ ਨੂੰ ਪ੍ਰਮੋਟ ਕੀਤਾ ਜਾਂਦਾ, ਜਾਣੀ ਜੋ ਸਾਡਾ ਊਟ ਪਟਾਂਗ ਹੈ ਉਹਨੂੰ ਬਾਹਲਾ ਪਰੋਸਿਆ ਜਾ ਰਿਹਾ। ਇਸ ਕਰਕੇ ਸਭ ਤੋਂ ਵੱਡਾ ਕਾਰਨ ਇਹਦੇ ਜ਼ਿੰਮੇਵਾਰ ਬੱਚੇ ਨਹੀਂ ਹੈਗੇ, ਖੁਦ ਪਬਲਿਕ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੋਤਮਨੀ ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਸ਼ੋਅ Pindo Pind. ਅੱਜ ਅਸੀਂ ਪਹੁੰਚ ਚੁੱਕੇ ਹਾਂ ਪਿੰਡ ਨੂਰਖੇੜੀਆਂ ਵਿਖੇ, ਜਿੱਥੇ ਗੱਲਬਾਤ ਕਰਾਵਾਂਗੇ ਬੱਚਿਆਂ ਨਾਲ, ਬਜ਼ੁਰਗਾਂ ਨਾਲ ਤੇ ਕਰਾਂਗੇ ਗੱਲ ਇਤਿਹਾਸ ਬਾਰੇ ਤੇ ਸੁਣਾਂਗੇ ਗੀਤ, ਲੋਕ ਗੀਤ। ਆਓ ਫਿਰ ਚੱਲਦੇ ਹਾਂ, ਕਰਾਉਂਦੇ ਹਾਂ ਗੱਲਬਾਤ। ਆਜੋ ਚੱਲੀਏ, ਆਓ ਗੱਲਬਾਤ ਕਰਾਉਂਦੇ ਹਾਂ। ਹਨਾ, ਮਾਣਕ ਜੀ ਬਹਿ ਗਏ, ਮਾਣਕ ਜੀ ਸਾਨੂੰ ਮਿਲ ਚੁੱਕੇ ਨੇ। ਮਾਣਕ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ, ਸਤਿ ਸ਼੍ਰੀ ਅਕਾਲ ਜੀ।
ਅੱਛਾ ਮਾਣਕ ਜੀ, ਗੱਲਬਾਤ ਕਰੀਏ ਪਹਿਲਾਂ ਤਾਂ ਸਭ ਤੋਂ ਪਹਿਲਾਂ ਹੈ ਨਾ, ਜਿਹੜੇ ਸਾਜ਼ ਹੁੰਦੇ ਨੇ, ਤੁਸੀਂ ਹੈ ਨਾ ਵੀ ਇੰਨਾ ਕੁਛ ਕਰਨ ਤੋਂ ਬਾਅਦ ਵੀ ਅੱਜ ਤੁਸੀਂ ਸਭ ਕੁਝ ਕਮਾ ਵੀ ਲਿਆ, ਲੋਕਾਂ ਦਾ ਪਿਆਰ ਵੀ ਕਮਾ ਲਿਆ ਹੈ ਨਾ, ਪਰ ਪੈਸਾ ਕਿਤੇ ਨਾ ਕਿਤੇ ਘੱਟ ਜ਼ਰੂਰ ਹੈ।
ਦੇਖੋ ਪਤਾ ਕੀ ਹੈ, ਮੇਰੀ ਕਮਜ਼ੋਰੀ ਇਹੀ ਰਹੀ ਹੈ ਸਭ ਤੋਂ ਜ਼ਿਆਦਾ ਕਿ ਮੈਂ ਜੋ ਸਾਡਾ ਅਸਲੀ ਸੱਭਿਆਚਾਰ ਹੈ ਮੈਂ ਉਹਦੇ ਨਾਲ ਜੁੜਿਆ ਹੋਇਆ। ਉਸ ਚੀਜ਼ ਨੂੰ ਲੋਕ ਬਹੁਤ ਘੱਟ ਪਿਆਰ ਕਰਦੇ ਨੇ। ਹੁਣ ਤਾਂ ਅਸਲੇ ਨੂੰ ਪ੍ਰਮੋਟ ਕਰਨਾ ਜਾਂ ਨਸ਼ੇ ਨੂੰ ਪ੍ਰਮੋਟ ਕਰਨਾ, ਲੋਕ ਇਹੋ ਜਿਹੀਆਂ ਚੀਜ਼ਾਂ ਨੂੰ ਜ਼ਿਆਦਾ ਪ੍ਰਮੋਟ ਕਰਦੇ ਨੇ। ਇਸ ਕਰਕੇ ਮੈਂ ਉਹ ਚੀਜ਼ਾਂ ਗਾਉਂਦਾ ਨਹੀਂ, ਆਹ ਵੱਡਾ ਕਾਰਨ ਹੈ।
ਅੱਛਾ ਮਾਣਕ ਜੀ, ਸਰਹੰਦ ਬਾਰੇ ਪਤਾ?
ਬਿਲਕੁਲ ਜੀ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ, ਨੌ ਅਤੇ ਸੱਤ ਸਾਲ ਦੀ ਉਮਰ ਦੇ, ਉਹਨਾਂ ਨੂੰ ਸੂਬੇ ਸਰਹੰਦ ਨੇ ਗਿਆਰਾਂ, ਬਾਰਾਂ, ਤੇਰਾਂ ਪੋਹ ਨੂੰ ਕੰਧਾਂ 'ਚ ਚਿਣ ਕੇ ਸ਼ਹੀਦ ਕੀਤਾ ਗਿਆ ਸੀ, ਜਿਹਨੂੰ ਹਰ ਸਾਲ ਲੋਕ ਸਿੱਖ ਕੌਮ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਹਰ ਜਗ੍ਹਾ ਲੰਗਰ ਲੱਗਦੇ ਨੇ ਪੰਜਾਬ ਦੇ ਵਿੱਚ, ਉਹਨੂੰ ਮਨਾਇਆ ਜਾਂਦਾ, ਸ਼ਹੀਦੀ ਦਿਹਾੜਾ ਜੋ ਸਾਡੇ ਅੱਗੇ ਆ ਰਿਹਾ।
ਅੱਛਾ, ਸ਼ਹੀਦੀ ਦਿਹਾੜੇ ਨੂੰ ਮਨਾਇਆ ਜਾਂਦਾ ਹੈ ਨਾ, ਐਦਾਂ ਕਿਉਂ ਹੁੰਦਾ ਕਿ ਉੱਥੇ ਜਾ ਕੇ ਮੇਲੇ ਲੱਗਦੇ ਨੇ? ਮੇਲੇ ਕਿਉਂ ਲਾਏ ਜਾਂਦੇ ਨੇ?
ਇਹ ਬੰਦੇ ਦੀ ਆਪੋ ਆਪਣੀ ਸੋਚ ਹੈ ਜੀ। ਵੈਸੇ ਤਾਂ ਇਹ ਸਹੀ ਮਾਇਨੇ 'ਚ ਕਹਿ ਲਈਏ ਇਹਨੂੰ ਆਪਾਂ ਪੰਜਾਬੀ 'ਚ, ਇਹ ਮਕਾਨ ਹੈ, ਪਰ ਪਿੱਛੇ ਜੇ ਕਈ ਮੰਤਰੀਆਂ ਨੇ ਵੀ ਇਸ ਚੀਜ਼ ਦਾ ਵਿਰੋਧ ਕਰਿਆ, ਜਿਨ੍ਹਾਂ ਨੂੰ ਰੱਬ ਦੇ ਨਾਲ ਪਿਆਰ ਹੈ, ਸਤਿਕਾਰ ਹੈ। ਉਹਨਾਂ ਨੇ ਉੱਥੋਂ ਜਿਵੇਂ ਬੀੜੀਆਂ ਦੀਆਂ ਦੁਕਾਨਾਂ ਜਾਂ ਮੀਟ ਦੀਆਂ ਦੁਕਾਨਾਂ ਜਾਂ ਸ਼ਰਾਬਾਂ ਦੇ ਠੇਕੇ ਉੱਥੇ ਨੇੜੇ ਤੇੜੇ ਸੀ ਜਿੱਥੇ, ਉਹ ਸਾਰੇ ਹਟਾਏ ਨੇ। ਆਪੋ ਆਪਣੀ ਬੰਦੇ ਦੀ ਸੋਚ ਆ, ਪਰ ਉਹ ਇੱਕ ਬੱਚਿਆਂ ਦੀ ਮਕਾਨ ਹੈ, ਕਿਉਂਕਿ ਜੇ ਕਿਸੇ ਦਾ ਮਰ ਜਾਂਦਾ, ਜਦੋਂ ਕੋਈ ਆਉਂਦਾ, ਉਹ ਅਫਸੋਸ ਕਰਨ ਵਾਸਤੇ ਆਉਂਦਾ, ਉਹ ਸਾਡਾ ਇੱਕ ਅਫਸੋਸ ਦਾ ਦਿਨ ਹੁੰਦਾ। ਪਰ ਲੋਕ ਨਹੀਂ, ਹਰ ਬੰਦੇ ਦਾ ਆਪੋ ਆਪਣਾ ਐਂਗਲ ਹੈ।
ਅੱਛਾ ਮਾਣਕ ਜੀ, ਹੋਰ ਗੱਲਬਾਤ ਕਰਾਂ ਹੈ ਨਾ, ਬੱਚਿਆਂ ਨੂੰ ਸ਼ਹੀਦੀ ਦਿਹਾੜੇ ਬਾਰੇ ਕਿਉਂ ਨਹੀਂ ਪਤਾ ਹੁੰਦਾ?
ਹਾਂਜੀ ਦੇਖੋ ਜੀ, ਜੇ ਮਾਂ-ਬਾਪ ਦੱਸਣਗੇ ਤਦੇ ਪਤਾ ਹੋਏਗਾ। ਮਾਂ-ਬਾਪ ਤਾਂ ਸਵੇਰੇ ਉੱਠ ਕੇ ਬੱਚੇ ਚਲੇ ਜਾਂਦੇ ਨੇ ਸਕੂਲ, ਉਹਨਾਂ ਕੋਲ ਟੱਚ ਫੋਨ ਹੁੰਦਾ, ਉਹਦੇ ਵਿੱਚ ਜੋ ਅੱਜ ਆੜ ਕਵਾੜ ਚੱਲ ਰਿਹਾ, ਬੰਦਾ ਮਾਰਨਾ, ਕਿਹੜਾ ਮਾਰਨਾ ਕਿਹੜਾ ਨਹੀਂ ਮਾਰਨਾ, ਨਸ਼ੇ ਨੂੰ ਪ੍ਰਮੋਟ ਕੀਤਾ ਜਾਂਦਾ, ਜਾਣੀ ਜੋ ਸਾਡਾ ਊਟ ਪਟਾਂਗ ਹੈ ਉਹਨੂੰ ਬਾਹਲਾ ਪਰੋਸਿਆ ਜਾ ਰਿਹਾ। ਇਸ ਕਰਕੇ ਸਭ ਤੋਂ ਵੱਡਾ ਕਾਰਨ, ਇਹਦੇ ਜ਼ਿੰਮੇਵਾਰ ਬੱਚੇ ਨਹੀਂ ਹੈਗੇ, ਖੁਦ ਪਬਲਿਕ ਹੈ।
ਨਾਲ ਹੈ ਨਾ ਸਾਡੇ ਵੀਰ ਵੀ ਬੈਠੇ ਆ, ਉਹਨਾਂ ਨਾਲ ਗੱਲਬਾਤ ਕਰਾਉਂਦੇ ਹਾਂ। ਕੀ ਹਾਲ ਚਾਲ ਹੈ ਜੀ?
ਵਧੀਆ ਬਾਈ ਜੀ, ਠੀਕ ਠਾਕ।
ਕੀ ਨਾਮ ਹੈ ਸਭ ਤੋਂ ਪਹਿਲਾਂ?
ਮੇਰਾ ਨਾਮ ਗੁਰਪ੍ਰੀਤ ਹੈ ਜੀ।
ਅੱਛਾ, ਤੁਸੀਂ ਵੀ ਗਾਉਂਦੇ ਹੋ?
ਹਾਂਜੀ ਬਾਈ ਜੀ, ਮੈਂ ਵੀ ਗਾਉਂਦਾ।
ਅੱਛਾ ਗੁਰਪ੍ਰੀਤ, ਗੱਲ ਕਰੀਏ ਹੈ ਨਾ, ਗਾਇਕੀ ਨੂੰ ਕਿਵੇਂ ਦੇਖਦੇ ਹੋ?
ਗਾਇਕੀ ਤਾਂ ਇੱਦਾਂ ਜੀ ਸਮੁੰਦਰ ਆ, ਜਿੰਨਾ ਬੰਦਾ ਸਿੱਖ ਲਏ ਜਾਂ ਇਹਦੇ ਵਿੱਚ ਜਿੰਨਾ ਤੁਸੀਂ ਮਰਜ਼ੀ। ਹੁਣ ਦੇਖ ਲਓ ਉਸਤਾਦ ਜੀ ਦੇ ਇੰਨੇ ਸਾਲ ਦੀ ਉਮਰ ਹੋ ਗਈ, ਇਹਨਾਂ ਨੂੰ ਬਹੁਤ ਜ਼ਿਆਦਾ ਤਜਰਬਾ। ਅਸੀਂ ਤਾਂ ਚਲੋ ਹਜੇ ਹੁਣ ਨਵੇਂ ਨਵੇਂ ਹਜੇ ਉੱਠੇ ਹਾਂ, ਸਿੱਖਣ ਲੱਗੇ ਹਾਂ। ਗਾਇਕੀ ਸਮੁੰਦਰ ਆ, ਜਿੰਨਾ ਸਿੱਖ ਲਓ ਉਨਾ ਬਸ ਘੱਟ ਆ।
ਉਹਨਾਂ ਘੱਟ ਹੈ। ਅੱਛਾ, ਮੈਂ ਗੱਲ ਕਰਾਂ ਹੈ ਨਾ, ਜ਼ਿੰਦਗੀ 'ਚ ਸਭ ਤੋਂ ਚੀਜ਼ ਗਾਇਕੀ ਤੋਂ ਕੀ ਸਿੱਖੀ ਹੈ ਸਭ ਤੋਂ ਜ਼ਿਆਦਾ?
ਗਾਇਕੀ ਤੋਂ ਇਲਾਵਾ ਜੀ ਮੈਂ ਇਹੀ ਜ਼ਿਆਦਾ ਸਿੱਖਿਆ ਕਿ ਜੇ ਤੁਸੀਂ ਐਜ਼ ਏ ਪ੍ਰੋਫੈਸ਼ਨਲ ਸਿੰਗਰ ਬਣਨਾ, ਉਹਦੇ ਲਈ ਤੁਹਾਨੂੰ ਬਹੁਤ ਮਿਹਨਤ ਦੀ ਲੋੜ ਆ ਅਤੇ ਪਰਿਵਾਰ ਦੀ ਬੈਕ ਹੋਣੀ ਚਾਹੀਦੀ ਤੁਹਾਡੇ, ਅਤੇ ਇਸ ਤੋਂ ਇਲਾਵਾ ਇੱਕ ਚੰਗਾ ਇਨਸਾਨ ਹੋਣਾ ਬਹੁਤ ਜ਼ਰੂਰੀ ਆ।
ਇੱਕ ਨਾ ਇੰਦਰਜੀਤ ਨਿੱਕੂ ਦੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ। ਇੰਦਰਜੀਤ ਨਿੱਕੂ ਪਤਾ ਕੀ ਕਹਿ ਰਿਹਾ? ਕਹਿੰਦਾ ਜਿਹੜਾ ਗਾਣਾ ਮੈਂ ਗਾਇਆ ਨਾ ਉਹ ਕਿਸੇ ਨੇ ਨਹੀਂ ਸੁਣਿਆ, ਪਰ ਜਿਹੜਾ ਗਾਣਾ ਰੀਲਾਂ 'ਤੇ ਇੱਕ ਕੁੜੀ ਨੇ ਗਾਤਾ ਨਾ, ਉਹ ਸਾਰਿਆਂ ਨੇ ਸੁਣਿਆ।
ਮੈਂ ਬਾਈ ਜੀ ਇੰਟਰਵਿਊ ਦੇਖੀ ਨਹੀਂ ਉਹ ਵਾਲੀ ਉਹਨਾਂ ਦੀ।
ਅੱਛਾ, ਗੱਲ ਕਰੀਏ, ਸ਼ਹੀਦੀ ਦਿਹਾੜੇ ਚੱਲ ਰਹੇ ਨੇ ਹੈ ਨਾ, ਇੱਕੀ ਦਸੰਬਰ ਤੋਂ ਸਟਾਰਟ ਹੋ ਜਾਣਗੇ, ਅਤੇ ਬੱਚਿਆਂ ਨੂੰ ਇਸ ਚੀਜ਼ ਬਾਰੇ ਪਤਾ?
ਬੱਚਿਆਂ ਨੂੰ ਪਤਾ ਜੀ, ਦੱਸਦੇ ਹਾਂ ਅਸੀਂ ਖੁਦ ਜਾ ਕੇ ਬਾਬਾ ਜੀ ਦੇ ਉੱਥੇ ਮੱਥਾ ਟੇਕ ਕੇ ਆਈਦਾ, ਨਮਸਤਕ ਹੋਈਦਾ। ਬਾਕੀ ਜਿੰਨਾ ਕੁ ਟਾਈਮ ਹੁੰਦਾ ਹੈ ਆਪਣੇ ਘਰ ਕੋਲ ਵੀ ਲੰਗਰ ਲੱਗਦੇ ਨੇ ਸਰਹੰਦ ਰੋਡ ਦੇ ਉੱਤੇ, ਉੱਥੇ ਸੇਵਾ ਵੀ ਕਰੀਦੀ ਜੀ।
ਅਤੇ ਕ੍ਰਿਸਮਸ ਕ੍ਰਿਸਮਸ ਬਾਰੇ ਇੰਨਾ ਕਿਉਂ ਯਾਦ ਹੁੰਦਾ ਬੱਚਿਆਂ ਨੂੰ?
ਇਸ ਇਸ ਬਾਰੇ ਵੀ ਬੱਚਿਆਂ ਚਲੋ ਇੱਦਾਂ ਇਹ ਬੱਚੇ ਹੁਣ ਜਿਵੇਂ ਸਕੂਲਾਂ ਦੇ ਵਿੱਚ ਪੜ੍ਹਦੇ ਨੇ ਹੈ ਨਾ, ਹਰੇਕ ਕਾਸਟ ਦਾ, ਹਰੇਕ ਰਿਲੀਜਨ ਦਾ ਸਕੂਲਾਂ ਦੇ ਵਿੱਚ ਵੀ ਦੱਸਿਆ ਜਾਂਦਾ ਉੱਥੇ ਹੋਰ ਬੱਚੇ ਹੁੰਦੇ ਨੇ ਉਹਦੇ ਬਾਰੇ, ਤਾਂ ਕਰਕੇ ਬੱਚੇ ਪਤਾ ਹੁੰਦਾ ਹੈ। ਬਾਕੀ ਜਿਵੇਂ ਤੁਹਾਨੂੰ ਪਤਾ ਹੀ ਹੈ, ਜਦੋਂ ਕ੍ਰਿਸਚਨ ਤੋਂ ਪਹਿਲਾਂ ਹੀ ਜਿਹੜੇ ਉਹਨਾਂ ਦੇ ਸੈਂਟਾ ਕਲੋਜ਼ ਵਗੈਰਾ ਹੈ ਨਾ ਉਹ ਮਨਾਏ ਉਹ ਹੁੰਦੇ ਨੇ, ਬਾਜ਼ਾਰਾਂ ਦੇ ਵਿੱਚ ਵੀ ਆਉਂਦੇ ਨੇ, ਉਹ ਸਾਰੇ ਕਿਤੇ ਆਉਂਦੇ ਨੇ, ਤਾਂ ਕਰਕੇ ਥੋੜ੍ਹਾ।
ਗੱਲ ਕਰਾਂ, ਬੱਚਿਆਂ ਨੂੰ ਨਾ ਦਸ ਗੁਰੂਆਂ ਦੇ ਨਾਮ ਵੀ ਨਹੀਂ ਪਤਾ ਹੋਣੇ ਅੱਜ ਦੇ ਜ਼ਮਾਨੇ 'ਚ, ਹੈ ਨਾ?
ਪਤਾ ਹੋਣੇ ਨਹੀਂ ਪਤਾ ਹੋਣੇ ਨਹੀਂ ਪਤਾ ਹੋਣੇ ਜੀ।
ਨਹੀਂ ਪਤਾ ਹੋਣੇ। ਕਿਉਂ ਅੱਜ ਆਪਣੇ ਸਕੂਲਾਂ 'ਚ ਇਹ ਇਸ ਚੀਜ਼ ਦੀ ਘਾਟ ਹੈ?
ਕਿਉਂਕਿ ਦੇਖੋ ਜੀ, ਹੁਣ ਜਿੰਨੀ ਵੀ ਇਹ ਭਾਵੇਂ ਪਹਿਲਾਂ ਦੀਆਂ ਸਰਕਾਰਾਂ ਸੀਗੀਆਂ ਜਾਂ ਹੁਣ ਮੌਜੂਦਾ ਸਰਕਾਰਾਂ ਜਿਹੜੀਆਂ ਹੈਗੀਆਂ ਨੇ, ਉਹਨਾਂ ਪ ਜਿਹੜੀ ਪੰਜਾਬੀ ਆ, ਪੰਜਾਬੀ ਮਾਂ ਬੋਲੀ ਆ, ਪੰਜਾਬੀ ਸੱਭਿਆਚਾਰ ਵਾਸਤੇ ਇੰਨਾ ਕੁਛ ਕਰ ਨਹੀਂ ਰਹੇ।
ਆਪਾਂ ਸਰਕਾਰਾਂ ਨੂੰ ਹੀ ਕਿਉਂ ਬਲੇਮ ਕਰ ਰਹੇ ਹਾਂ? ਅਸੀਂ ਆਪਣੇ ਆਪ ਨੂੰ ਕਿਉਂ ਨਹੀਂ ਬਲੇਮ ਕਰਦੇ ਯਾਰ? ਕਿਉਂਕਿ ਅਸੀਂ ਹੀ ਸਿਖਾਉਣਾ ਹੈ ਨਾ ਆਪਣੇ ਬੱਚੇ ਨੂੰ ਵੀ ਦਸ ਗੁਰੂਆਂ ਦੇ ਨਾਮ ਕੀ ਨੇ, ਜਾਂ ਫਿਰ ਗੱਲ ਕਰੀਏ ਉਹਨਾਂ ਨੂੰ ਸ਼ਹੀਦੀ ਦਿਹਾੜੇ ਬਾਰੇ ਦੱਸਣਾ।
ਨਹੀਂ, ਮੈਂ ਤਾਂ ਦੇਖੋ ਜਿੰਨਾ ਕੁ ਮੈਨੂੰ ਪਤਾ, ਮੈਨੂੰ ਗਿਆਨ ਆ ਜੀ, ਉਨਾ ਕੁ ਮੈਂ ਤਾਂ ਦੱਸਦਾ ਹੀ ਆ। ਅਤੇ ਬਾਕੀ ਮੈਂ ਜਿਵੇਂ ਤੁਹਾਨੂੰ ਦੱਸ ਰਿਹਾ ਵੀ ਹੁਣ ਸਕੂਲਾਂ ਦੇ ਵਿੱਚ ਨਾ ਜਿਹੜਾ ਪੰਜਾਬੀ ਮੀਡੀਅਮ ਆ ਬਹੁਤ ਘੱਟ ਆ, ਹਿੰਦੀ ਸਿਲੇਬਸ ਜਾਂ ਇੰਗਲਿਸ਼ ਸਿਲੇਬਸ ਜ਼ਿਆਦਾ ਚੱਲ ਰਿਹਾ ਏ। ਹਾਂਜੀ।
ਅੱਛਾ, ਇੱਕ ਗੱਲ ਹੋਰ ਮੈਂ ਗੱਲਬਾਤ ਕਰਾਂ, ਹੈ ਨਾ? ਤੁਸੀਂ ਹੁਣ ਰੁਮਾਲ ਬੰਨਿਆ, ਸਤਿਕਾਰ ਕਰਨ ਲੱਗੇ ਹੋ, ਹੈ ਨਾ, ਚੀਜ਼ ਦਾ, ਅਤੇ ਐਵੇਂ ਹੀ ਬੱਚੇ ਸਤਿਕਾਰ ਕਿਉਂ ਨਹੀਂ ਕਰਦੇ? ਅੱਜ ਕੱਲ੍ਹ ਪਤਾ ਕੀ ਹੁੰਦਾ, ਕਿਤੇ ਪਾਠ ਚੱਲ ਰਿਹਾ ਹੋਵੇ ਨਾ, ਉਹਦੀ ਆਵਾਜ਼ ਘਟਾ ਦਿੱਤੀ ਜਾਂਦੀ ਹੈ, ਗਾਣਾ ਚੱਲ ਰਿਹਾ ਹੋਵੇ ਨਾ, ਉਹਦੀ ਆਵਾਜ਼ ਵਧਾ ਦਿੱਤੀ ਜਾਂਦੀ ਹੈ।
ਦੇਖੋ ਜੀ, ਹੁਣ ਆਪਣੀ ਆਪਣੀ ਸੋਚ ਆ ਹਰੇਕ ਬੰਦੇ ਦੀ, ਆਪਣੀ ਮੇਰੀ ਆਪਣੀ ਸੋਚ ਆ ਨਾ, ਤੁਹਾਡੀ ਆਪਣੀ ਆ, ਆਪਣੀ ਆਪਣੀ ਥਿੰਕਿੰਗ ਹੁੰਦੀ ਆ।
ਅੱਛਾ, ਤੁਸੀਂ ਮਰਨ ਦੀ ਗੱਲ ਕੀਤੀ ਹੈ ਨਾ, ਮਰਨ ਤੋਂ ਬਾਅਦ ਕਿਵੇਂ ਮਦਦ ਕਰੋਗੇ ਬੰਦੇ ਦੀ?
ਸਰ ਜੀ, ਮੇਰੇ ਮਨ 'ਚ ਇਹ ਹੁੰਦਾ ਵੀ ਪਰਮਾਤਮਾ ਜਿਹੜਾ ਹੁੰਦਾ ਬਹੁਤ ਵੱਡਾ ਹੁੰਦਾ ਜੀ। ਮੇਰੇ ਮਨ 'ਚ ਇਹ ਹੁੰਦਾ ਵੀ ਮੈਂ ਕਿਸੇ ਜਿੰਨੀ ਵੀ ਹੋ ਸਕੇ ਮੈਂ ਮਦਦ ਕਰ ਸਕਾਂ ਜੀ। ਹੁਣ ਵੀ ਮੈਂ ਮਦਦ ਕਰਦਾ, ਪਰ ਇੰਨੇ ਜੋਗਾ ਮੈਂ ਹੈ ਨਹੀਂ। ਮੇਰੀ ਕੋਸ਼ਿਸ਼ ਹੁੰਦੀ ਮੈਂ ਇਹਦੀ ਮਦਦ ਕਰਾਂ ਜੀ।
ਦੁਨੀਆ ਦਾ ਮਤਲਬ ਹੀ ਹੈ।
ਕੋਈ ਚੱਕਰ ਨਹੀਂ ਜੀ, ਮੈਂ ਤਾਂ ਪਰਮਾਤਮਾ ਨੂੰ ਆਪਣੀ ਆਤਮਾ ਤੋਂ ਸੱਚੇ ਰਹਿਣਾ ਜੀ ਆਪਾਂ ਨੇ ਜੀ। ਹਾਂਜੀ ਸਰ ਜੀ।
ਅੱਛਾ, ਗੱਲ ਕਰਾਂ, ਤੁਸੀਂ ਗੱਲ ਕੀਤੀ ਹੈ ਨਾ, ਮਦਦ ਕਰਨੀ ਹੈ, ਸਭ ਦੀ ਮਦਦ ਕਰਨੀ ਹੈ, ਹੈ ਨਾ?
ਹਾਂਜੀ ਸਰ ਜੀ। ਹਾਂਜੀ।
ਪੰਜਾਬੀ ਮਦਦ ਕਰਨ ਲਈ ਸਭ ਤੋਂ ਅੱਗੇ ਹੁੰਦੇ ਨੇ, ਹੈ ਨਾ?
ਹਾਂਜੀ ਹਾਂਜੀ।
ਪਰ ਅੱਜ ਕੱਲ੍ਹ ਪੰਜਾਬੀ ਬਾਹਰ ਜਾਣ ਲਈ ਸਭ ਤੋਂ ਅੱਗੇ ਕਿਉਂ ਹੋ ਰਹੇ ਨੇ?
ਪੈਸੇ ਕਰਕੇ ਸਰ ਜੀ।
ਪੈਸੇ ਕਰਕੇ?
ਹਾਂਜੀ।
ਕਿਉਂ?
ਕਹਿੰਦੇ ਨੇ ਵੀ ਬਾਹਰ ਜਾ ਕੇ ਪੌਂਡ ਕਮਾਈਏ, ਵੀ ਉਰੇ ਤਾਂ ਕੋਈ ਕੰਮ ਕਰ ਰਿਹਾ ਨਹੀਂ ਗਾ ਸਰ ਜੀ। ਵੈਸੇ ਵੀ ਹੈ ਨਹੀਂ ਕੰਮ ਕਾਰ ਸਰ ਜੀ। ਪੜ੍ਹੇ ਲਿਖੇ ਮੁੰਡੇ ਕੁੜੀਆਂ B A B M M double M A ਕੀਤੇ ਹੋਏ, ਕੁਛ ਵੀ ਨਹੀਂ ਬਣਦਾ ਜੀ ਉਹਨਾਂ ਦਾ। ਨੌਕਰੀਆਂ ਕਰਦੇ ਨੇ, ਪੈਸੇ ਗੱਲ ਨਹੀਂ ਬਣਦੀ।
ਸੱਤ ਸੱਤ ਅੱਠ ਅੱਠ ਹਜ਼ਾਰ ਰੁਪਏ,
ਹਾਂਜੀ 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 ਹਾਂਜੀ।
ਸੱਤ ਅੱਠ ਹਜ਼ਾਰ ਨਾਲ ਘਰ ਚੱਲ ਪੈਂਦਾ?
ਨਹੀਂ ਸਰ ਜੀ, ਚੱਲਦਾ ਨਹੀਂ ਜੀ। ਸੱਤ ਅੱਠ ਹਜ਼ਾਰ ਨਾਲ ਕੀ ਚੱਲਣਾ ਕੰਮ।
ਜੇ ਤੁਹਾਨੂੰ ਅੱਜ ਘਰ ਚਲਾਉਣਾ ਆ, ਤੁਹਾਨੂੰ ਘੱਟੋ ਘੱਟ ਕਿੰਨਾ ਪੈਸਾ ਚਾਹੀਦਾ?
ਸਰ ਜੀ, ਪੱਚੀ ਤੀਹ ਹਜ਼ਾਰ ਦਾ ਚਾਹੀਦਾ ਮਹੀਨੇ ਦਾ ਜੀ, ਘੱਟੋ ਘੱਟ।
ਹੂੰ ਹੂੰ ਤੇ ਆਪਣੇ ਸ਼ੌਂਕ ਜੇ ਪੂਰੇ ਕਰਨੇ ਹੋਣ?
ਸ਼ੌਂਕ ਤਾਂ ਬਸ ਸਰ ਜੀ ਆਪਣੇ ਲਿਮਟ ਦੇ ਰੱਖੇ ਇਨਸਾਨ ਵੀ ਆਪਣੇ, ਜਿਵੇਂ ਆਪਣੇ ਜਿੰਨੀ ਕੁ ਆਪਣੀ ਚਾਦਰ ਹੋਵੇ ਉਨੇ ਕੁ ਚੱਲੇ ਸਰ ਜੀ।
ਹੂੰ
ਕੋਈ ਜ਼ਿਆਦਾ ਪਾਓ ਨਾ ਕਰੋ, ਖਿਲਾਰ ਪਾ ਲਈਏ ਵੀ ਦੋ ਦੋ ਫੋਨ ਰੱਖਣੇ ਨੇ, ਦੋ ਦੋ ਗੱਡੀਆਂ ਨੇ, ਇਹ ਆਪਣੇ ਖਰਚੇ ਵਧਾਉਣ ਦਾ ਆਪਣਾ ਸਿਸਟਮ ਆ ਜੀ ਇਹ ਤਾਂ।
ਕਦੇ ਐਂ ਹੋਇਆ ਵੀ ਆਪ ਨੂੰ ਰੋਟੀ ਨਾ ਮਿਲੀ ਹੋਵੇ, ਦੂਜੇ ਨੂੰ ਰੋਟੀ ਦੇਣੀ ਪੈ ਗਈ ਹੋਵੇ?
ਨਹੀਂ ਸਰ ਜੀ, ਇਹੋ ਜਿਹਾ ਤਾਂ ਕਦੇ ਵੈਸੇ ਹੋਇਆ ਨਹੀਂ। ਪਰਮਾਤਮਾ ਦੀ ਇੰਨੀ ਕਿਰਪਾ ਰਹੀ ਵੀ ਅੱਛੇ ਰਹੇ ਆ, ਇਹੋ ਜਿਹਾ ਕੋਈ ਇਹੋ ਜਿਹਾ ਨਹੀਂ ਹੋਣੀ, ਪਰਮਾਤਮਾ ਦੀ ਕਿਰਪਾ ਰਹੀ ਆਪਣੇ 'ਤੇ ਜੀ।
ਹਾਂਜੀ।
ਅੱਛਾ, ਇੱਥੇ ਚੰਗੇ ਬੰਦਿਆਂ ਲਈ ਜਗ੍ਹਾ ਹੈਗੀ?
ਹਾਂਜੀ, ਹੈਗੀ ਆ ਜ਼ਰੂਰ ਜੀ, ਜ਼ਰੂਰ ਹੈਗੀ ਆ।
ਹੂੰ
ਕਿਤੇ ਵੀ ਮੁਸੀਬਤ ਪੈਂਦੀ ਆ ਚੰਗੇ ਮੇਰੇ ਨਾਲ ਹੋਈ ਆ ਸਰ ਜੀ, ਤਿੰਨ ਚਾਰ ਵਾਰ ਮੁਸੀਬਤ ਪਈ ਆ ਬਾਹਰ।
ਹੂੰ
ਕਈ ਵਾਰੀ ਪੈਸਾ ਵੀ ਨਹੀਂ ਜੇਬ, ਮੇਰੀ ਜੇਬ 'ਚ ਸੀ ਜੀ, ਪਾਕਟ ਦੇ ਵਿੱਚ, ਕੌਰ ਅੰਮ੍ਰਿਤਸਰ ਤੋਂ ਆਏ ਸੀ ਜੀ ਮੈਂ, ਮੇਰੇ ਕਿਸੇ ਨੇ ਪੰਜ ਹਜ਼ਾਰ ਕੱਢ ਲਏ ਸਰ ਜੀ, ਪਰ ਮੇਰੀ ਮਦਦ ਕੀਤੀ ਜੀ ਸਰ ਜੀ ਨੇ ਆਪਣੇ ਉਰੇ ਸਰਹੰਦ ਜੀ। ਉਹਨਾਂ ਨੇ ਕਹਿੰਦਾ ਬੇਟਾ ਟੈਨਸ਼ਨ ਨਾ ਲੈ, ਮੈਂ ਤੇਰੇ ਨਾਲ ਆ, ਅਤੇ ਉਹਨਾਂ ਨੇ ਰੱਖਿਆ ਵੀ, ਮੈਨੂੰ ਪੈਸੇ ਵੀ ਦਿੱਤੇ ਜੀ। ਅੱਗੇ ਮੇਰਾ ਨੰਬਰ ਨੋਟਸ ਕਰਕੇ ਮੈਨੂੰ ਫੰਕਸ਼ਨ 'ਤੇ ਵੀ ਬੁਲਾਇਆ ਜੀ, ਮਦਦ ਕੀਤੀ ਜੀ ਉਹਨਾਂ ਨੇ ਮੇਰੀ।
ਹੂੰ ਅੱਛਾ, ਉਹਨਾਂ ਨੇ ਤੁਹਾਡੀ ਮਦਦ ਕੀਤੀ।
ਹਾਂਜੀ। ਹਾਂਜੀ।
ਜ਼ਿੰਦਗੀ 'ਚ ਉਸ ਟਾਈਮ 'ਤੇ ਕੀ ਲੱਗਿਆ ਸੀ ਵੀ ਹਾਂ ਸੱਚੀ ਇਨਸਾਨੀਅਤ ਹੈਗੀ ਕਿਸੇ 'ਚ?
ਹਾਂਜੀ ਹਾਂਜੀ, ਮੈਨੂੰ ਬਹੁਤ ਮਨ ਖੁਸ਼ ਹੋਇਆ ਵੀ ਜੀ ਅੱਜ ਮੈਂ ਵੀ ਮੈਂ ਤਾਂ ਕੌਣਾ ਕਰਨ ਵਾਲਾ ਮੰਨਦਾ, ਪਰਮਾਤਮਾ ਕਰਵਾਉਂਦਾ, ਮੈਂ ਤਾਂ ਇੱਕ ਕਠਪੁਤਲੀ ਹਾਂ ਸਰ ਜੀ। ਅਤੇ ਮੈਨੂੰ ਬਹੁਤ ਹੋਇਆ ਮਹਿਸੂਸ, ਖੁਸ਼ੀ ਮਹਿਸੂਸ ਹੋਈ ਵੀ ਅੱਜ ਮੇਰੀ ਮਦਦ ਕੀਤੀ ਇਹਨਾਂ ਨੇ, ਮੈਨੂੰ ਬਹੁਤ ਸਕੂਨ ਮਿਲਿਆ ਸਰ ਜੀ।
ਸਕੂਨ ਮਿਲਿਆ।
ਹਾਂਜੀ।
ਅਸਲ ਸਕੂਨ ਇਹੀ ਹੈ।
ਹਾਂਜੀ, ਅਸਲੀ ਸਕੂਨ ਇਹ ਹੈ ਸਰ ਜੀ।
ਸੋ ਹੈ ਨਾ, ਬਹੁਤ ਵਧੀਆ ਗੱਲ ਕੀਤੀ ਵੀਰੇ ਨੇ ਕਿ ਅਸਲੀ ਸਕੂਨ ਇਹੀ ਹੁੰਦਾ ਹੈ। ਅੱਗੇ ਗੱਲਬਾਤ ਚੱਲਦੇ ਹਾਂ, ਅੱਗੇ ਗੱਲਬਾਤ ਕਰਾਉਂਦੇ ਹਾਂ, ਹੋਰ ਵੀ ਬੰਦੇ ਨੇ ਪਿੰਡ 'ਚ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਲਾਵਾਂਗੇ ਰੌਣਕਾਂ। ਆਜੋ ਫਿਰ ਚੱਲਦੇ ਹਾਂ। ਆਓ ਹੁਣ ਗੱਲਬਾਤ ਕਰਾਉਂਦੇ ਹਾਂ ਵੀਰ ਜੀ ਨਾਲ। ਅਤੇ ਇੱਥੇ ਗੁਰਦੁਆਰੇ ਦਾ ਕੰਮ ਚੱਲ ਰਿਹਾ ਸੀ, ਬਹੁਤ ਸੋਹਣੀ ਹੈ ਨਾ ਇੱਕ ਕਲਾ ਹੁੰਦੀ ਹੈ ਜੋ ਵੀਰ ਜੀ ਵੱਲੋਂ ਦਿਖਾਈ ਜਾਂਦੀ ਹੈ। ਸੋ ਗੱਲਬਾਤ ਕਰਦੇ ਹਾਂ ਅਤੇ ਪੁੱਛਦੇ ਹਾਂ ਇਸ ਬਾਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਹੈ ਜੀ ਸਭ ਤੋਂ ਪਹਿਲਾਂ?
ਦਿਲਬਾਗ ਸਿੰਘ ਵੀਰੇ।
ਦਿਲਬਾਗ ਸਿੰਘ ਜੀ। ਅੱਛਾ ਦਿਲਬਾਗ ਸਿੰਘ ਜੀ, ਗੱਲਬਾਤ ਕਰੀਏ ਹੈ ਨਾ, ਤੁਸੀਂ ਗੁਰਦੁਆਰਾ ਜਦੋਂ ਬਣਾਉਂਦੇ ਹੋ, ਬਣਾਉਂਦੇ ਤੁਸੀਂ ਹੋ ਹੈ ਨਾ ਇੱਕ ਤਰੀਕੇ ਨਾਲ ਜੀ, ਵਰਕਰਸ ਹੁੰਦੇ ਨੇ ਜਿਹੜੇ ਇਹ ਸਾਰੇ ਹੁੰਦੇ ਨੇ, ਇਹ ਪੰਜਾਬੀ ਨੇ ਆਪਣੇ ਭਰਾ?
ਹਾਂ ਵੀਰੇ, ਪੰਜਾਬੀ ਨੇ, ਮੇਨ ਤਾਂ ਪੰਜਾਬੀ ਨੇ ਬੰਦੇ, ਬਾਕੀ ਚਲੋ ਲੇਬਰ ਤਾਂ ਹੈ ਹੀ ਨੇ, ਬਾਹਰ ਦੇ ਵੀ ਹੈਗੇ ਨੇ ਬੰਦੇ।
ਹੂੰ ਹੂੰ
ਅਤੇ ਇਹਦੇ ਵਿੱਚ ਆਪਣੇ ਬੰਦੇ ਜਿਹੜੀ ਇਹ ਪੁਰਾਤਨ ਜਿਹੜੀ ਮਤਲਬ ਜੋ ਦਿੱਖ ਚਾਹੀਦੀ ਹੈ ਨਾ, ਉਹ ਸਾ ਸਾਨੂੰ ਉਸਤਾਦਾਂ ਕੋਲੋਂ ਪੁਰਾਤਨ ਉਹਨਾਂ ਕੋਲੋਂ ਹੀ ਮਿਲੀ ਹੈ।
ਹੂੰ ਹੂੰ
ਅਤੇ ਉਹ ਹਰੇਕ ਨੂੰ ਨਹੀਂ ਗੁਣ ਦਿੰਦੇ, ਮਤਲਬ ਇਹ ਵੀ ਪਹਿਲਾਂ ਜਿਵੇਂ ਥੋੜ੍ਹੀ ਮਿਹਨਤ ਕਰਨੀ ਪੈਂਦੀ ਹੈ। ਕਿਸੇ ਇਹ ਨਹੀਂ ਕਿ ਜਾਂਦੇ ਹੀ ਕੋਈ ਚੀਜ਼ ਕਿਸੇ ਨੂੰ ਬੰਦਾ ਫੜਾ ਦੂਗਾ। ਜਿਵੇਂ ਦੋ ਚਾਰ ਸਾਲ ਕਿਸੇ ਉਸਤਾਦ ਦੇ ਤੁਸੀਂ ਮਤਲਬ ਲਾਓਗੇ, ਅੰਡਰ ਰਹੋਗੇ, ਫਿਰ ਹੀ ਉਹ ਗੁਣ ਦੇਊਗਾ।
ਹੂੰ ਹੂੰ ਫੇਰ ਹੀ ਉਹ ਗੁਣ ਦਿੰਦਾ।
ਹਾਂ, ਅਤੇ ਫਿਰ ਇਹ ਹੈ ਕਿ ਚਲੋ ਮਹਾਰਾਜ ਜਿਵੇਂ ਸੇਵਾ ਲੈਂਦੇ ਨੇ ਉਸ ਹਿਸਾਬ ਨਾਲ ਵਧੀਆ ਸਿਸਟਮ, ਸ਼ਰਧਾ ਵੀ ਹੋਣੀ ਚਾਹੀਦੀ ਅੰਦਰ ਕੰਮ ਕਰਨ ਦੀ ਥੋੜ੍ਹੀ।
ਹੂੰ ਕੰਮ ਕਰਨ ਦੀ
ਇਹ ਹੈ ਕਿ ਨਹੀਂ ਜੇ ਸਾਡੇ ਅੰਦਰ ਸ਼ੌਂਕ ਹੋਇਆ ਹਾਂ ਤਾਂ ਅਸੀਂ ਉਸ ਚੀਜ਼ ਨੂੰ ਪੇਸ਼ ਕਰ ਸਕਾਂਗੇ।
ਵੀ ਬਸ ਦਿਖਾਉਣ ਲਈ ਕੰਮ ਕਰਤਾ ਜਾਂ ਫਿਰ ਜਾਂ ਫਿਰ ਪੈਸੇ ਲਈ ਕੰਮ ਕਰਤਾ।
ਹਾਂ, ਸ਼ੌਂਕ ਚਲੋ ਪੈਸਾ ਤਾਂ ਰੁਜ਼ਗਾਰ ਮਹਾਰਾਜ ਨੇ ਦਿੱਤਾ ਸਾਰਿਆਂ ਨੂੰ, ਪਰ ਨਾਲ ਉਹਦੇ ਅੰਦਰ ਸ਼ੌਂਕ ਵੀ ਹੋਣਾ ਚਾਹੀਦਾ, ਤਾਂ ਉਹ ਕੰਮ ਸੋਹਣਾ ਹੋਏਗਾ।
ਅੱਛਾ ਜੀ, ਮੈਂ ਗੱਲ ਕਰਾਂ ਹੈ ਨਾ, ਤੁਸੀਂ ਗੱਲ ਕੀਤੀ ਵੀ ਇੱਕ ਜਿਹੜੀ ਪਰੰਪਰਾ ਹੁੰਦੀ ਹੈ ਵੀ ਇਹ ਕਲਾ ਹੁੰਦੀ ਹੈ ਹੈ ਨਾ, ਤੁਸੀਂ ਜਦੋਂ ਲੇਬਰ ਲੱਭਣੀ ਹੁੰਦੀ ਹੈ, ਇਹ ਕਲਾ ਕਿ ਦੇਖਦੇ ਹੋ ਕਿ ਹਾਂ ਉਸ ਬੰਦੇ 'ਚ ਯਾਰ ਇਹ ਕਲਾ ਹੋ ਸਕਦੀ ਹੈ ਤਾਂ ਉਹਨੂੰ ਲੈ ਕੇ ਆਇਆ ਜਾਵੇ ਇਸ ਚੀਜ਼ ਵਾਸਤੇ?
ਹਾਂਜੀ। ਨਹੀਂ, ਲੇਬਰ ਤਾਂ ਤੁਹਾਨੂੰ ਆਮ ਮਿਲ ਜੂਗਾ, ਹੈਲਪਰ ਤਾਂ ਚਲੋ ਜਿੱਥੋਂ ਮਰਜ਼ੀ ਤੁਸੀਂ ਪ੍ਰੋਵਾਈਡ।
ਹੂੰ
ਬਾਕੀ ਜੋ ਸਾਡੇ ਕੰਮ ਕਰਨ ਵਾਲੇ ਮਤਲਬ ਮੇਨ ਕਾਰੀਗਰ ਨੇ, ਇਹ ਤਾਂ ਹੁਣ ਸਾਡੇ ਨਾਲ ਜਿਹੜੇ ਰਹਿੰਦੇ ਨੇ ਦਸ ਬਾਰਾਂ ਸਾਲਾਂ ਤੋਂ, ਜਿਵੇਂ ਸਾਡਾ ਕੰਮ ਚੱਲ ਰਿਹਾ, ਉਹ ਨਾਲ ਰਹਿ ਕੇ ਸਿੱਖ ਜਾਂਦੇ ਨੇ ਜਾਂ ਅਸੀਂ ਸਿਖਾ ਦਿੰਦੇ ਹਾਂ।
ਹੂੰ
ਅਤੇ ਮਤਲਬ ਹਰੇਕ ਬੰਦੇ ਦੇ ਵੱਸ ਦਾ ਨਹੀਂ ਕੰਮ ਕਿ ਹਰੇਕ ਕੋਈ ਵੀ ਆਇਆ ਅਤੇ ਉਹ ਮਤਲਬ ਲੱਗ ਗਿਆ, ਉਹ ਚੀਜ਼ ਨਹੀਂ ਬਣਦੀ ਹੈਗੀ।
ਤੁਸੀਂ ਕਾਰੀਗਰਾਂ ਦੀ ਗੱਲ ਕੀਤੀ ਨਾ, ਤੁਸੀਂ ਕਿਹਾ ਦਸ ਬਾਰਾਂ ਸਾਲ ਹੈ ਨਾ।
ਹਾਂਜੀ,
ਜ ਕਈ ਕਈ ਵਾਰੀ ਨਾ ਐਵੇਂ ਹੁੰਦਾ ਹੈ ਕਿ ਆਪਣੀ ਚੀਜ਼ ਜਿਹੜੀ ਅਸੀਂ ਆਪ ਨਹੀਂ ਕੀਤੀ ਹੁੰਦੀ ਨਾ, ਉਹ ਕਿਸੇ ਕਾਰੀਗਰ ਨੂੰ ਜਦੋਂ ਸਿਖਾ ਦਿੰਦੇ ਆ ਨਾ, ਉਹ ਕਈ ਵਾਰੀ ਉਹ ਸਿੱਖ ਕੇ ਨਾ ਸਾਨੂੰ ਹੀ ਨੀਚਾ ਦਿਖਾਉਣ ਲੱਗ ਜਾਂਦਾ।
ਉਹ ਤਾਂ ਹੈ ਹੀ ਅੱਜ ਕੱਲ੍ਹ। ਉਹ ਤਾਂ ਜਿਵੇਂ ਹੁਣ ਬਾਹਰ ਦੀ ਲੇਬਰ ਹੈ, ਬਿਹਾਰੀ ਨੇ ਜਿਵੇਂ ਯੂਪੀ ਵਾਲੇ ਨੇ ਭਈਏ, ਉਹ ਸਾਡੇ ਕੋਲ ਬਹੁਤ ਥੋੜ੍ਹਾ ਚਿਰ ਜਿਵੇਂ ਕੋਈ ਛੇ ਮਹੀਨੇ ਲਾ ਗਿਆ ਜਾਂ ਸਾਲ ਲਾ ਗਿਆ, ਅਤੇ ਉਹ ਸਾਡਾ ਰੇਟ ਵੀ ਖਰਾਬ ਕਰਨਗੇ। ਔਰ ਮਤਲਬ ਮਾਲਕ ਨੂੰ ਅੱਜ ਕੱਲ੍ਹ ਪੈਸੇ ਦਾ ਦੌਰ ਹੈ, ਹਰੇਕ ਬੰਦਾ ਕਹਿੰਦਾ ਵੀ ਮੈਨੂੰ ਘੱਟ ਤੋਂ ਘੱਟ ਪੈਸੇ ਲੱਗਣ, ਠੀਕ ਹੈ ਨਾ ਜੀ।
ਹੂੰ।
ਉਹ ਚੀਜ਼ ਨਾਲ ਲੋਕਾਂ ਦੇ ਥੋੜ੍ਹਾ ਅਸਰ ਪੈਂਦਾ, ਪਰ ਜੋ ਕਾਰੀਗਰ ਦੇ ਜਿਹੜੇ ਬੰਦੇ ਮਿਹਨਤ ਨੂੰ ਜਾਣਦੇ ਨੇ, ਉਹ ਉਹਨਾਂ ਪਿੱਛੇ ਨਹੀਂ ਲੱਗਦੇ। ਜੋ ਅਸਲੀਅਤ ਨੂੰ ਜਾਣਦੇ ਨੇ, ਉਹ ਬੰਦਾ ਦਾ ਕੰਮ ਦੇਖ ਕੇ ਪਰਖ ਕੇ ਫਿਰ ਹੀ ਕੰਮ ਕਰਾਉਂਦੇ ਨੇ ਗੁਰੂ।
ਪੰਜਾਬ 'ਚ ਕੰਮ ਹੈਗਾ ਹਲੇ ਵੀ?
ਹਾਂ, ਕੰਮ ਤਾਂ ਬਹੁਤ ਹੈ, ਕੰਮ ਵਾਲੀ ਕੋਈ ਕਮੀ ਨਹੀਂ, ਇਹ ਨਹੀਂ ਆਪਾਂ ਕਹਿ ਸਕਦੇ।
ਫਿਰ ਆਪਾਂ ਬਾਹਰ ਜਾਣ ਦੀ ਕਿਉਂ ਰੱਟ ਫੜੀ ਹੋਈ ਹੈ ਅੱਜ ਸਾਰਿਆਂ ਨੇ?
ਬਸ ਮਿਹਨਤ। ਬਾਹਰ ਜਾਣ ਦੀ ਰੱਟ ਵੀਰ ਜੀ ਐਵੇਂ ਹੈ ਕਿ ਜਿੰਨੀ ਮਿਹਨਤ ਉਰੇ ਹੈ, ਓਨਾ ਉਰੇ ਪੈਸਾ ਨਹੀਂ ਹੈ।
ਹੂੰ।
ਜੇ ਮਿਹਨਤ ਦੇ ਅਕੋਰਡਿੰਗ ਉਰੇ ਪੈਸਾ ਮਿਲੇ, ਠੀਕ ਹੈ, ਫਿਰ ਬੰਦਾ ਬਾਹਰ ਨਹੀਂ ਜਾ ਸਕਦਾ। ਬਾਹਰ ਲੋਕ ਤਾਂ ਹੀ ਜਾ ਰਹੇ ਨੇ ਕਿ ਉੱਥੇ ਥੋੜ੍ਹਾ ਕੰਮ ਕਰਕੇ ਵੀ ਬੰਦਾ ਇੱਥੋਂ ਦੀ ਜਿਹੜੀ ਸਹੂਲਤਾਂ ਨੇ, ਇੱਥੋਂ ਆਪਣੇ ਪਰਿਵਾਰ ਨੂੰ ਸਾਰੀਆਂ ਸਹੂਲਤਾਂ ਦੇ ਲੈਂਦਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਸਭ ਤੋਂ ਪਹਿਲਾਂ?
ਨਾਮ ਰਾਮ ਆਸਰਾ ਸਿੰਘ ਹੈ ਜੀ।
ਰਾਮ ਆਸਰਾ ਸਿੰਘ। ਅੱਛਾ ਭਾਜੀ, ਗੱਲ ਕਰੀਏ ਹੈ ਨਾ, ਤੁਸੀਂ ਆਪਣੀ ਜ਼ਿੰਦਗੀ 'ਚ ਕੀ ਕੰਮ ਕਰਦੇ ਹੋ ਸਭ ਤੋਂ ਪਹਿਲਾਂ ਤਾਂ?
ਮੈਂ ਇੱਕ ਫਾਰਮਰ ਹਾਂ ਜੀ।
ਹੂੰ।
ਹਾਂਜੀ, ਅਤੇ ਆਪਣੇ ਯਾਨੀ ਕਿ ਕਿੱਤੇ ਨਾਲ ਜੁੜਿਆ ਸੀ, ਫਾਰਮਰ ਹੈ, ਆਪਣਾ ਖੇਤੀ ਕਰਦੇ ਹਾਂ ਇੱਕ।
ਖੇਤੀ ਕਰਦੇ ਹੋ?
ਹਾਂਜੀ ਹਾਂਜੀ।
ਖੇਤੀ ਸ਼ੌਂਕ ਹੈ?
ਨਹੀਂ, ਚਲੋ ਇਹ ਸ਼ੌਂਕ ਵੀ ਹੈ ਅਤੇ ਆਪਣਾ ਜਿਵੇਂ ਮਜਬੂਰੀ ਵੀ ਲਾ ਲਓ, ਅਤੇ ਇੱਕ ਇਹ ਆਪਣਾ ਖਾਨਦਾਨੀ ਪੁਸਤਾਨੀ ਕਿੱਤਾ ਵੀ ਹੈ ਜੀ।
ਮਜਬੂਰੀ। ਹੂੰ। ਅੱਛਾ ਭਾਜੀ, ਮੈਂ ਜ਼ਿਆਦਾਤਰ ਦੇਖਿਆ ਹੈ, ਜਿਹੜੇ ਖੇਤੀ ਕਰਦੇ ਨੇ ਨਾ, ਉਹਨਾਂ ਨੂੰ ਲਿਮਟਾਂ ਯੂਨਿਟਾਂ 'ਤੇ ਨਾ ਹੈ ਨਾ ਕਰਜ਼ਾ ਬੜਾ ਲੈਣਾ ਪੈਂਦਾ।
ਹਾਂਜੀ ਹਾਂ, ਐਵੇਂ ਕਈ ਵਾਰ ਜਿਵੇਂ ਹੁਣ ਕੁਦਰਤੀ ਕਰੋਪੀ ਦੀ ਮਾਰ ਹੇਠ ਫਸਲਾਂ ਆ ਜਾਂਦੀਆਂ, ਫਿਰ ਉਸ 'ਚ ਜੋ ਇੱਕ ਜ਼ਿਮੀਂਦਾਰ ਹੁੰਦਾ ਹੈ, ਉਹ ਕਿਸੇ ਤਰ੍ਹਾਂ ਦੀ ਵੀ ਚਲੋ ਫਸਲ 'ਤੇ ਮਾਰ ਪੈ ਗਈ, ਉਹਨੂੰ ਬਹੁਤ ਜ਼ਿਆਦਾ ਜਦੋਂ ਘਾਟਾ ਪੈ ਜਾਂਦਾ ਹੈ, ਕਿਉਂਕਿ ਜਿਹੜੀ ਕਾਸ਼ਤ ਕਰਦੇ ਸਮੇਂ ਉਸ 'ਤੇ ਖਰਚਾ ਬਹੁਤ ਕਰ ਚੁੱਕੇ ਹੁੰਦੇ ਆ, ਕਿਉਂਕਿ ਜੋ ਅੱਜ ਦੇ ਸਮੇਂ ਵਿੱਚ ਹੈ ਖੇਤੀ ਹੈ, ਉਸ 'ਚ ਜਿਵੇਂ ਉਹ ਨਵੇਂ ਨਵੇਂ ਤਰੀਕਿਆਂ ਨਾਲ ਕਰਦੇ ਆ ਅਤੇ ਫਿਰ ਉਹ ਖਰਚਾ ਜ਼ਿਆਦਾ ਆਉਂਦਾ ਹੀ ਹੈ।
ਹੂੰ। ਜੀ।
ਇੱਕ ਲੇਬਰ ਦੀ ਪ੍ਰੋਬਲਮ ਹੁੰਦੀ ਹੈ, ਉਸ 'ਚ ਮਸ਼ੀਨਰੀ ਯੁੱਗ ਹੋ ਗਿਆ ਹੁਣ, ਉਸ 'ਚ ਜ਼ਿਆਦਾ ਖਰਚੇ ਕਾਰਨ ਥੋੜ੍ਹੀ ਜਿਹੀ ਖੇਤੀ 'ਚ ਖਰਚਾ ਵੀ ਜ਼ਿਆਦਾ ਹੋ ਜਾਂਦਾ, ਤਾਂ ਫਿਰ ਉਸ 'ਚ ਪ੍ਰੋਫਿਟ ਹੁੰਦਾ ਨਹੀਂ, ਕਿਉਂਕਿ ਅੱਜ ਦਾ ਜੋ ਕਿਸਾਨ ਹੈ, ਉਹਨਾਂ ਵਿੱਚ ਉਹਨਾਂ ਦੇ ਆਪਣੇ ਜਿਹੜੇ ਬੇਟੇ ਨੇ ਅੱਗੇ, ਉਹ ਵੀ ਖੇਤੀ ਵੱਲੋਂ ਥੋੜ੍ਹਾ ਜਿਹਾ ਧਿਆਨ ਘੱਟ ਕਰਦੇ ਜਾ ਰਹੇ ਨੇ।
ਹੂੰ।
ਅਤੇ ਜਿਹੜਾ ਕਿਸਾਨ ਕੋਈ ਵੀ ਹੈ, ਜਿਵੇਂ ਅਸੀਂ ਵੀ ਖੁਦ ਹੈ, ਚਾਹੇ ਆਪ ਆਪ ਕਰਦੇ ਹੈ, ਪਰ ਫਿਰ ਵੀ ਇੰਨਾ ਨਹੀਂ ਜਿੰਨਾ ਪਹਿਲਾਂ ਸਾਡੇ ਬਜ਼ੁਰਗ ਕਰਦੇ ਸੀਗੇ।
ਅਤੇ ਹੁਣ ਯਾਨੀ ਕਿ ਸੈਲਫ ਡਿਪੈਂਡਡ ਨਹੀਂ ਰਹੇ ਹੈਗੇ, ਦੂਜਿਆਂ 'ਤੇ ਨਿਰਭਰ ਕਰਨ ਲੱਗ ਗਏ ਵੀ ਚਲੋ ਜਿਵੇਂ ਕੋਈ ਦਿਹਾੜੀ ਲੇਬਰ 'ਤੇ, ਉਸ 'ਤੇ ਉਸ ਕਾਰਨ ਥੋੜ੍ਹਾ ਜਿਹਾ ਇਹ ਵੀ ਹੈ ਜਿਹੜਾ ਮਹਿੰਗਾ।
ਹੂੰ ਲੇਬਰਾਂ 'ਤੇ। ਹੂੰ ਉਸ 'ਤੇ ਹੋ ਜਾਂਦੇ ਡਿਪੈਂਡ। ਜਾਂ ਫਿਰ ਅਸੀਂ, ਮੈਂ ਕਹਿੰਦਾ ਅੱਜ ਕੱਲ੍ਹ ਦੇ ਠੰਡ 'ਚ ਨਾ ਰਜਾਈਆਂ 'ਚੋਂ ਨਿਕਲਣਾ ਹੀ ਨਹੀਂ ਚਾਹੁੰਦੇ।
ਹਾਂਜੀ ਹਾਂ, ਇਹ ਵੀ ਹੈਗਾ ਜੀ।
ਦਿੱਲੀ ਦਾ ਉੱਨੀ ਸੌ ਚੁਰਾਸੀ ਦਾ ਜੋ ਸਾਕਾ ਹੋਇਆ, ਉਸ ਉਸ ਵਿਸ਼ੇ ਉੱਤੇ ਇੱਕ ਮੈਂ ਤੁਹਾਨੂੰ ਸਥਾਈ ਅੰਤਰਾ ਸੁਣਾਉਣ ਲੱਗਿਆ, ਠੀਕ ਹੈ ਜੀ।
ਹੂੰ ਦਿੱਲੀ ਦੇ ਵਿੱਚ ਜਿਹੜਾ ਕਤਲੇਆਮ ਹੋਇਆ, ਹਰ ਕੋਈ ਜਾਣੇ ਜੋ ਹੋਇਆ ਸ਼ਰੇਆਮ ਹੋਇਆ। ਹਾਏ ਓ ਕੇਹੀ ਘੜੀ ਕਲੈਣੀ ਆਈ ਸੀ, ਚਾਰ ਚਫੇਰੇ ਮੱਚ ਗਈ ਹਾਲ ਦੁਹਾਈ ਸੀ। ਖੂਨ ਦਾ ਬਦਲਾ ਖੂਨ ਦੇ ਲੱਗਦੇ ਨਾਰੇ ਸਨ, ਦੇਸ਼ ਕੌਮ ਦੇ ਰਾਖੇ ਹੀ ਹਥਿਆਰੇ ਸਨ, ਹਥਿਆਰੇ ਸਨ। ਸੁਬਾਹ ਦੀ ਸੁਰਖੀ ਦੱਸਦੀ ਸੀ ਅਖਬਾਰਾਂ ਦੀ, ਦਿੱਲੀ ਦੁਸ਼ਮਣ ਬਣ ਗਈ ਸਿੰਘ ਸਰਦਾਰਾਂ ਦੀ। ਜਦੋਂ ਦਿੱਲੀ ਦੁਸ਼ਮਣ ਬਣ ਗਈ ਸਿੰਘ ਸਰਦਾਰਾਂ ਦੀ, ਦਿੱਲੀ ਦੁਸ਼ਮਣ ਬਣ ਗਈ ਸਿੰਘ ਸਰਦਾਰਾਂ ਦੀ। ਅੱਖੀਆਂ ਅੰਨੀਆਂ ਹੋਈਆਂ ਜਦੋਂ ਕਾਨੂੰਨ ਦੀਆਂ, ਸੜਕਾਂ ਤੇ ਵਹਿ ਤੁਰੀਆਂ ਨਦੀਆਂ ਖੂਨ ਦੀਆਂ। ਜਿੱਧਰ ਦੇਖੋ ਚਾਰ ਚਫੇਰੇ ਅੱਗਾਂ ਸਨ, ਲਹੂ ਚ ਭਿੱਜੇ ਕੇਸ ਰੁਲਦੀਆਂ ਪੱਗਾਂ ਸਨ, ਹਾਏ ਪੱਗਾਂ ਸਨ। ਬਹੁਤ ਬੇਅਦਬੀ ਕੀਤੀ ਗਈ ਦਸਤਾਰਾਂ ਦੀ, ਜਦੋਂ ਦਿੱਲੀ ਦੁਸ਼ਮਣ ਬਣ ਗਈ ਸਿੰਘ ਸਰਦਾਰਾਂ ਦੀ। ਦਿੱਲੀ ਦੁਸ਼ਮਣ ਬਣ ਗਈ ਸਿੰਘ ਸਰਦਾਰਾਂ ਦੀ, ਦਿੱਲੀ ਦੁਸ਼ਮਣ ਬਣ ਗਈ ਸਿੰਘ ਸਰਦਾਰਾਂ ਦੀ। ਦੇਖ ਨਿਮਾਣੀ ਭੈਣ ਦੇ ਸੀਨੇ ਤੀਰ ਪਿਆ।
ਲਓ ਜੀ ਭੈਣੋ ਤੇ ਭਰਾਵੋ ਤੇ ਵੀਰੋ, ਅੱਜ ਮੇਰੇ ਘਰੇ ਡੀ ਫਾਈਵ ਵਾਲੇ ਚੈਨਲ ਵਾਲੇ ਪਹੁੰਚੇ ਨੇ। ਸੋ ਇਹਨਾਂ ਵੱਲੋਂ ਮੈਨੂੰ ਹੁਕਮ ਹੋਇਆ ਹੈ ਕਿ ਜਿਹੜਾ ਮੇਰਾ ਗੀਤ ਪਹਿਲਾਂ ਗਿੱਪੀ ਗਰੇਵਾਲ ਨੇ ਆਪਣੇ ਪੇਜ ਤੋਂ ਸ਼ੇਅਰ ਕੀਤਾ ਸੀ, ਉਹ ਮੈਂ ਸੁਣਾਵਾਂ। ਸੋ ਪਹਿਲਾਂ ਮੈਂ ਕੱਲੀ ਤੁੰਬੀ ਦੇ ਨਾਲ ਤੁਹਾਡੇ ਰੂਬਰੂ ਕਰ ਰਿਹਾ। ਗੀਤ ਦੇ ਬੋਲ ਸੀ, ਤੁਸੀਂ ਉਹਨੂੰ ਬੜਾ ਪਿਆਰ ਦਿੱਤਾ, ਬੜਾ ਮਾਣ ਦਿੱਤਾ, ਬੜਾ ਸਤਿਕਾਰ ਦਿੱਤਾ ਹੈ। ਖੁੱਲੀ ਦਾੜ੍ਹੀ ਮੁੱਛ ਚੜਾ ਕੇ ਬੰਨੀ ਪੱਗ ਸਰਦਾਰੀ ਵੇ, ਵਿੱਚ ਸ਼ਹਿਰ ਦੇ ਪੁੱਗੇ ਹੁਣ ਉੱਚਿਆਂ ਨਾਲ ਯਾਰੀ ਵੇ। ਪਿੰਡ ਦੇ ਕੱਚੇ ਢਾਰੇ ਭੁੱਲ ਗਿਆ ਪਾ ਕੇ ਸ਼ਹਿਰ 'ਚ ਕੋਠੀ ਨੂੰ, ਉਹ ਤੂੰ ਵਿੱਚ ਕਲੱਬਾਂ ਪੀਵੇਂ, ਪਿਓ ਤੇਰਾ ਤਰਸੇ ਰੋਟੀ ਨੂੰ, ਮਾਂ ਤੇਰੀ ਤਰਸੇ ਰੋਟੀ ਨੂੰ।
ਖੁੱਲੀ ਦਾੜੀ ਮੁੱਛ ਚੜਾ ਕੇ ਬੰਨੀ ਪੱਗ ਸਰਦਾਰੀ ਵੇ, ਖੁੱਲੀ ਦਾੜੀ ਮੁੱਛ ਚੜਾ ਕੇ ਬੰਨੀ ਪੱਗ ਸਰਦਾਰੀ ਵੇ। ਵਿੱਚ ਸ਼ਹਿਰ ਦੇ ਪੁੱਗੇ ਹੁਣ ਉੱਚਿਆਂ ਨਾਲ ਯਾਰੀ ਵੇ। ਉਹ ਪਿੰਡ ਦੇ ਕੱਚੇ ਟਾਰੇ ਭੁੱਲ ਗਿਆ, ਪਿੰਡ ਦੇ ਕੱਚੇ ਟਾਰੇ ਭੁੱਲਿਆ, ਉਹ ਪਾ ਕੇ ਸ਼ਹਿਰ 'ਚ ਕੋਠੀ ਨੂੰ। ਹੋ ਤੂੰ ਵਿੱਚ ਕਲੱਬਾਂ ਪੀਵੇਂ, ਪਿਓ ਤੇਰਾ ਤਰਸੇ ਰੋਟੀ ਨੂੰ, ਉਹ ਮਾਂ ਤੇਰੀ ਤਰਸੇ ਰੋਟੀ ਨੂੰ, ਬਈ ਪਿਓ ਤੇਰਾ ਤਰਸੇ ਰੋਟੀ ਨੂੰ। ਤੇਰੀ ਨਿਤ ਪਾਰਟੀ ਹੋਟਲ, ਤੇਰੀ ਨਿਤ ਪਾਰਟੀ ਹੋਟਲ, ਇੱਥੇ ਘਰ ਵਿੱਚ ਮੂੰਗੀ ਨਾ। ਨਿਤ ਪੈਂਟ ਕੋਟ ਤੂੰ ਬਦਲੇ, ਸੋਚ ਤੇਰੀ ਅਜੇ ਵੀ ਡੂੰਗੀ ਨਾ। ਨਿਤ ਪੈਂਟ ਕੋਟ ਤੂੰ ਬਦਲੇ, ਸੋਚ ਤੇਰੀ ਅਜੇ ਵੀ ਡੂੰਗੀ ਨਾ। ਮਾਂ ਫੇਰ ਵੀ ਕਰੇ ਦਵਾਵਾਂ, ਮਾਂ ਫੇਰ ਵੀ ਕਰੇ ਦਵਾਵਾਂ, ਹੱਥ ਵਿੱਚ ਫੜ ਕੇ ਸੋਟੀ ਨੂੰ। ਓ ਤੂੰ ਵਿੱਚ ਕਲੱਬਾਂ ਪੀਵੇਂ, ਪਿਓ ਤੇਰਾ ਤਰਸੇ ਰੋਟੀ ਨੂੰ, ਬਈ ਮਾਂ ਤੇਰੀ ਤਰਸੇ ਰੋਟੀ ਨੂੰ, ਉਹ ਪਿਓ ਤੇਰਾ ਤਰਸੇ ਰੋਟੀ ਨੂੰ। ਓ ਤੂੰ ਘੁੰਮਦਾ ਮੋਟਰ ਕਾਰਾਂ, ਬਈ ਘੁੰਮਦਾ ਮੋਟਰ ਕਾਰਾਂ, ਪਿਓ ਦੇ ਪੈਰੀ ਜੁੱਤੀ ਨਾ। ਤੈਨੂੰ ਮਾਪਿਆਂ ਦੀ ਕੋਈ ਸਾਰ ਨਹੀਂ, ਮਾਂ ਕਈ ਦਿਨਾਂ ਤੋਂ ਸੁੱਤੀ ਨਾ। ਤੈਨੂੰ ਮਾਪਿਆਂ ਦੀ ਕੋਈ ਸਾਰ ਨਹੀਂ, ਮਾਂ ਕਈ ਦਿਨਾਂ ਤੋਂ ਸੁੱਤੀ ਨਾ। ਪੁੱਤ ਜੰਮ ਕੇ ਕੀ ਕਰਨੇ, ਪੁੱਤ ਜੰਮ ਕੇ ਕੀ ਕਰਨੇ, ਉਹ ਅੱਗ ਕੀ ਹਿਲਾਉਣੀ ਹੀ ਵਹੁਟੀ ਨੂੰ। ਹੋ ਤੂੰ ਵਿੱਚ ਕਲੱਬਾਂ ਪੀਵੇਂ, ਪਿਓ ਤੇਰਾ ਤਰਸੇ ਰੋਟੀ ਨੂੰ, ਬਈ ਮਾਂ ਤੇਰੀ ਤਰਸੇ ਰੋਟੀ ਨੂੰ, ਉਹ ਪਿਓ ਤੇਰਾ ਤਰਸੇ ਰੋਟੀ ਨੂੰ।
ਹੋ ਵਿੱਚ ਸ਼ਹਿਰ ਬਲਵੀਰ ਸਿਆਂ, ਬਈ ਵਿੱਚ ਸ਼ਹਿਰ ਬਲਵੀਰ ਸਿਆਂ, ਹੁਣ ਝੰਡੇ ਝੁੱਲਦੇ ਨੇ। ਉਹ ਤੂੰ ਬਣਿਆ ਖੱਬੀ ਖਾਨ ਜੋਗੀਪੁਰ, ਮਾਪੇ ਰੁਲਦੇ ਨੇ। ਉਹ ਤੂੰ ਬਣਿਆ ਖੱਬੀ ਖਾਨ ਜੋਗੀਪੁਰ, ਮਾਪੇ ਰੁਲਦੇ ਨੇ। ਤਾਈਓ ਪਛਤਾਉਂਦੇ ਮਾਪੇ, ਤਾਈਓ ਪਛਤਾਉਂਦੇ ਮਾਪੇ, ਜੰਮ ਕੇ ਔਲਾਦ ਵੇ ਖੋਟੀ ਨੂੰ। ਹਉ ਤੂੰ ਵਿੱਚ ਕਲੱਬਾਂ ਪੀਵੇਂ, ਪਿਓ ਤੇਰਾ ਤਰਸੇ ਰੋਟੀ ਨੂੰ, ਐ ਮਾਂ ਤੇਰੀ ਤਰਸੇ ਰੋਟੀ ਨੂੰ। ਬਈ ਪਿਓ ਤੇਰਾ ਤਰਸੇ ਰੋਟੀ ਨੂੰ, ਐ ਮਾਂ ਤੇਰੀ ਤਰਸੇ ਰੋਟੀ ਨੂੰ।
ਕਿਆ ਬਾਤ ਹੈ, ਕਿਆ ਬਾਤ ਹੈ ਜੀ।
ਅੱਜ ਵੀ ਮੈਂ ਵਾਹਿਗੁਰੂ ਤੋਂ ਡਰ ਕੇ ਕਹਿਣਾ ਕਿ ਜੇ ਕੋਈ ਮੇਰੀ ਮਦਦ ਕਰਨਾ ਚਾਹੁੰਦਾ ਨਾ ਕੋਈ ਵੀਰ ਕਲਾਕਾਰੀ ਦੇ ਮਾਮਲੇ 'ਚ, ਅੱਜ ਵੀ ਮੈਨੂੰ ਆਪਣੇ ਆਪ ਪਰ ਐਡਾ ਮਾਣ ਹੈ ਕਿ ਵੀ ਅੱਜ ਵੀ ਮੈਂ ਹਿੰਦੁਸਤਾਨ ਦੇ ਵਿੱਚ ਖੌਰੂ ਪਾ ਦੇਵਾਂਗਾ, ਪਰ ਗਾਵਾਂਗਾ ਸਾਫ਼ ਸੁਥਰੀ ਕਿ ਲੰਡਰੂ ਗੀਤ ਨਹੀਂ ਗਾਵਾਂਗਾ। ਇਹ ਮੇਰੀ ਸੋਚ ਹੈ, ਕਿਉਂਕਿ ਹਰ ਬੰਦਾ ਆਪਣੀ ਸੋਚ ਦੇ ਨਾਲ ਜ਼ਿੰਦਾ ਹੈ। ਜਿੰਨੀਆਂ ਕੁੜੀਆਂ ਮੇਰੇ ਕੋਲੋਂ ਸਿੱਖ ਕੇ ਸਟੇਜਾਂ ਕਰ ਰਹੀਆਂ ਨੇ ਜਾਂ ਗਾ ਰਹੀਆਂ ਨੇ, ਰਿਕਾਰਡਿੰਗਾਂ ਕਰਾ ਰਹੀਆਂ, ਸਮਾਜ 'ਚ ਵਿਚਰ ਰਹੀਆਂ ਨੇ, ਮੇਰੀ ਉਹਨਾਂ ਨੂੰ ਇਹੀ ਸਿੱਖਿਆ ਹੁੰਦੀ ਹੈ ਕਿ ਸਾਫ਼ ਸੁਥਰਾ ਗਾਓ, ਜਿਵੇਂ ਸੁਰਿੰਦਰ ਕੌਰ ਨੇ ਗਾਇਆ, ਨਰਿੰਦਰ ਬੀਬਾ ਨੇ ਗਾਇਆ ਜਾਂ ਜਸਪਿੰਦਰ ਨਰੂਲਾ ਜੀ ਗਾਉਂਦੇ ਆ, ਉਹ ਗਾਇਕੀ ਗਾਓ। ਆ ਜਿਹੜੇ ਅੱਜ ਕੱਲ੍ਹ ਦੇ ਨੇ ਕੱਚੇ ਬਨਾਨਾ ਵਾਲੇ, ਮੈਂ ਇਹਨਾਂ ਦਾ ਬਾਲਾ ਉਹ ਨਹੀਂ ਚੰਗਾ ਨਹੀਂ ਸਮਝਦਾ ਮੈਂ ਇਹਨਾਂ ਨੂੰ, ਕਿਉਂਕਿ ਅਸੀਂ ਇਹਦੇ ਕਲਾਕਾਰ ਜ਼ਿੰਮੇਵਾਰ ਨਹੀਂ, ਸਰਕਾਰਾਂ ਜ਼ਿੰਮੇਵਾਰ ਨਹੀਂ। ਮੈਂ ਮੈਂ ਕਿਸੇ ਆਲੋਚਨਾ ਨਹੀਂ ਕਰਨਾ, ਮੈਂ ਸੱਚੀ ਗੱਲ ਕਹਿ ਰਿਹਾ। ਇਹਦੇ ਤੁਸੀਂ ਖੁਦ ਜ਼ਿੰਮੇਵਾਰ ਹੋ। ਤੁਸੀਂ ਸਾਹਿਬਜ਼ਾਦਿਆਂ ਦਾ ਗੀਤ ਪਾ ਲਓ, ਲੋਕ ਪੰਦਰਾਂ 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 ਘੰਟੇ ਪਹਿਲਾਂ ਸੋਚਣਗੇ ਗੁੱਠਾ ਲਾਉਣ ਲਈ, ਲਾ ਦਈਏ ਜਾਂ ਨਾ। ਜੇ ਗੰਦਾ ਗੀਤ ਹੋਵੇ, ਸਾਰਾ ਟੱਬਰ ਗੁੱਠੇ ਠੋਕਦਾ। ਭਾਵ ਤੁਸੀਂ ਖੁਦ ਜ਼ਿੰਮੇਵਾਰ ਹੋ, ਕਿਉਂਕਿ ਤੁਸੀਂ ਗੰਦ ਨੂੰ ਪ੍ਰਮੋਟ ਕਰਦੇ ਹੋ। ਜਦੋਂ ਤੁਸੀਂ ਗੰਦੀ ਚੀਜ਼ ਨੂੰ ਪ੍ਰਮੋਟ ਨਹੀਂ ਕਰੋਗੇ, ਆਪੇ ਘਰੇ ਬਹਿ ਜਾਣਗੇ ਚੁੱਪ ਕਰਕੇ। ਇਸ ਕਰਕੇ ਸਾਫ਼ ਸੁਥਰੇ ਗਾਇਕਾਂ ਨੂੰ ਮੌਕੇ ਦਿਓ, ਸਾਫ਼ ਸੁਥਰੇ ਗਾਇਕਾਂ ਨੂੰ ਪ੍ਰਮੋਟ ਕਰੋ।
ਸੋ ਇਹ ਸੀ ਮਾਣਕ ਜੀ, ਫੇਰ ਲੈ ਕੇ ਆਵਾਂਗੇ ਤੁਹਾਡੇ ਨਾਲ ਇਹੋ ਜਿਹੇ ਸਿਤਾਰਿਆਂ ਨਾਲ। ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ ਮੇਰਾ ਸ਼ੋਅ Pindo Pind. ਲੈ ਕੇ ਆਵਾਂਗੇ ਤੁਹਾਡੇ ਨਾਲ ਅਗਲਾ ਪਿੰਡ, ਅਗਲਾ Pindo Pind 'ਚ ਗੱਲਬਾਤ ਕਰਾਂਗੇ ਸਰਹੰਦ ਦੇ ਬਾਰੇ, ਕਿਉਂਕਿ ਇਤਿਹਾਸ ਨਾਲ ਜੁੜੇ ਰਹਿਣਾ ਚਾਹੀਦਾ। ਇਤਿਹਾਸ ਦੇਖੋਗੇ ਤਾਂ ਹੀ ਸਿੱਖੋਗੇ। ਸੋ ਚੱਲਦੇ ਹਾਂ ਫਿਰ, ਦੋ ਮੈਨੂੰ ਇਜਾਜ਼ਤ, ਸਤਿ ਸ਼੍ਰੀ ਅਕਾਲ।